ਗੜਚੰਕਰ ਪੁਲਿਸ ਨੇ ਸ਼ਹਿਰ ਵਿੱਚ ਚੱਲ ਰਹੇ ਸੈਕਸ ਰੈਕੇਟ ਦਾ ਪਰਦਾਫਾਸ਼ ਕਰਦਿਆ ਜੇ ਔਰਤਾਂ ਸਮੇਤ 11 ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ ਗੜਚੰਕਰ ਦੇ ਐਸਐਚਓ ਬਲਜਿੰਦਰ ਸਿੰਘ ਮੱਲੀ ਨੇ ਦੱਸਿਆ ਕਿ ਮਨਜੀਤ ਕੌਰ ਉਰਕੁਰ ਰਾਮਪਤਨੀ ਹਰਮੇਸ਼ ਕੁਮਾਰ ਵਾਸੀ ਮੁਬਾਰਕ ਪਰ ਨਾਲ ਮਿਲ ਕੇ ਆਪਣੇ ਘਰ ਵਿੱਚ ਨਜਾਇਜ਼ ਚੱਕਲਾ ਚਲਾ ਰਹੀ ਹੈ ਜਿਸ ਤੋਂ ਬਾਅਦ ਮਹਿਲਾ ਪੁਲਿਸ ਦੀ ਮਦਦ ਨਾਲ ਘਰ ਦਾ ਦੌਰਾ ਕੀਤਾ ਗਿਆ ਤਾਂ 6 ਔਰਤਾਂ ਸਮੇਤ 11 ਵਿਅਕਤੀ ਗੰਭੀਰ ਹਾਲਤ ਵਿੱਚ ਪਾਏ ਗਏ ਪੁਲਿਸ ਨੇ ਉਸ ਨੂੰ ਮੌਕੇ ਤੇ ਗ੍ਰਿਫਤਾਰ ਕੀਤਾ ਤੇ ਪੁਲਿਸ ਨੇ ਮਲਬਾ ਖਿਲਾਫ ਕੇਸ ਦਰਜ ਕਰਕੇ ਅਗਲੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਮਿਤੀ 6/24 ਨੂੰ ਸਾਡੇ ਥਾਣੇ ਵਿੱਚ ਟੋਟਲ ਤਿੰਨ ਮਕਦਮੇ ਦਰਜ ਹੋਏ ਆ ਇੱਕ ਮਕਦਮਾ ਇੰਸਪੈਕਟਰ ਕੁਲਦੀਪ ਸਿੰਘ ਵੱਲੋਂ ਦਰਜ ਕੀਤਾ ਗਿਆ ਉਹਨਾਂ ਨੇ ਬੰਗਾ ਚੌਂਕ 'ਚ ਨਾਕਾ ਲਾਇਆ ਸੀਗਾ ਉਹਨੂੰ ਮੁਖਬਰ ਖਾਸ ਨੇ ਦੱਸਿਆ ਵੀ ਜਿਹੜੀ ਰਮਾ ਰਮਾ ਤੇ ਰਜੇਸ਼ਵਰ 21 ਨੇ ਜਿਹੜੇ ਪੈਂਸਰੀਆਂ ਮਹੱਲਾ ਗੜ ਸ਼ੰਕਰ ਦੇ ਵਿੱਚ ਜਿਹੜਾ ਇਹ ਚੱਕਲਾ ਚਲਾਉਂਦੇ ਧੰਦਾ ਕਰਦੇ ਆ ਜਦੋਂ ਇੰਸਪੈਕਟਰ ਕੁਲਦੀਪ ਸਿੰਘ ਵੱਲੋਂ ਸਮੇਤ ਲੇਡੀ ਫੋਰਸ ਨਾਲ ਉੱਥੇ ਛਾਪਾ ਮਾਰੀ ਕੀਤੀ ਤੇ ਉੱਥੋਂ ਰਮਾ ਸਮੇਤ ਰਜੇਸ਼ਵਰ 21 ਸਮੇਤ 6 ਔਰਤਾਂ ਤੇ ਪੰਜ ਜਿਹੜੇ ਵਿਅਕਤੀ ਸੀਗੇ ਵੱਖ-ਵੱਖ ਇਲਾਕੇ ਦੇ ਰਹਿਣ ਵਾਲੇ ਕੋਈ ਅਮਰਸਰ ਦਾ ਕੋਈ ਜਲੰਧਰ ਦਾ ਕੋਈ ਨਵੇਂ ਸ਼ਹਿਰ ਦਾ ਕੋਈ ਮਾਲਪੁਰ ਸਾਈਡ ਦਾ ਇਹਨਾਂ ਨੂੰ ਉੱਥੇ ਇਤਰਾਜੋ ਹਾਲਤ ਵਿੱਚ ਅਸੀਂ ਉੱਥੇ ਇਹਨਾਂ ਨੂੰ ਇਹਨਾਂ ਨੂੰ ਅਰੈਸਟ ਕੀਤਾ ਇਹਨਾਂ ਦਾ ਜਿਹੜਾ ਇਹਨਾਂ ਕੋਲ ਪੈਸੇ ਵੀ ਉੱਥੋਂ ਬਰਬੰਦ ਹੋਏ ਮਤਲਬ ਜਿਹੜੇ ਅਕਾਊਂਟੋਂ ਮੇਂ ਬਰਬੰਦ ਹੋਏ ਉੱਥੋਂ ਇਹਨਾਂ ਦੇ ਘਰ ਦੇ ਵਿੱਚੋਂ ਮਤਲਬ ਜਿਹੜੇ ਇਲਾਕੇ ਦੇ ਲੋਕ ਸੀ ਕਾਫੀ ਇਹਨਾਂ ਤੋਂ ਦੁਖੀ ਸੀਗੇ ਤੇ ਜਿਹਦੇ ਕਰਕੇ ਇਹਨਾਂ ਦੇ ਖਿਲਾਫ ਐਫਆਈਰ ਨੰਬਰ 27 ਮਤੀਸ਼ 6 ਤੋਂ ਇਹਦਾ ਮੁਕਦਮਾ ਦਰਜ ਕੀਤਾ ਅੱਜ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਊਗਾ ਇਹ ਕਾਫੀ ਸਮੇ ਤੋਂ ਕਰ ਰਹੀ ਸੀਗੀ ਪਰ ਇਹ ਪੁਲਿਸ ਨੂੰ ਹਮੇਸ਼ਾ ਚ ਝਾਕਾ ਦਿੰਦੀ ਰਹੀ ਸੀਗੀ ਹੁਣ ਅਸੀਂ ਇਹਨੂੰ ਰੈਸਟ ਕੀਤਾ ਸੀ ਸਰ ਪਹਿਲਾਂ ਇਹਨੂੰ ਖੁਦ ਵੀ ਦਰਜ ਕੀਤਾ ਇਹਨਾਂ ਦੇ ਦੇਖੋ ਜੇ ਤੇ ਮੈਂ ਰਿਕਾਰਡ ਚੈੱਕ ਕਰਨਾ ਪਰ ਫਿਲਹਾਲ ਸੀ ਇੱਕੋ ਮੁਕਦਮਾ ਦਰਜ ਕੀਤਾ ਇਹਨਾਂ ਦੇ ਖਿਲਾਫ